ਸੌਰੀ ਸਰ, ਮੈਂ ਇੱਕ ਗੱਲ ਕਹਿਣ ਲੱਗਾ, ਬੁਰਾ ਨਾ ਮੰਨਿਓ। ਸਰ ਬਾਰੇ ਨਾ ਕੁਝ ਅਫਵਾਹਾਂ ਫੈਲੀਆਂ ਹੋਈਆਂ ਸੀ ਪਹਿਲਾਂ, ਪਰ ਜਦੋਂ ਮੈਂ ਰੋਡੇ ਕਾਲਜ 'ਚ ਪਹਿਲੀ ਫਿਲਮ ਕੀਤੀ ਇਹਨਾਂ ਨਾਲ, ਮੈਂ ਉਹ ਸਾਰੇ ਬੰਦਿਆਂ ਨੂੰ ਜਵਾਬ ਦਿੱਤੇ ਜਾ ਕੇ। ਮੈਨੂੰ ਇੰਨਾ ਹੌਸਲਾ ਦਿੰਦੇ ਹੁੰਦੇ ਸੀਗੇ ਫਿਲਮ, ਮੈਂ ਬਹੁਤ ਬਿਮਾਰ ਸੀ ਰੋਡੇ ਕਾਲਜ ਫਿਲਮ 'ਚ, ਬਹੁਤ ਸਾਥ ਦਿੱਤਾ ਮੇਰਾ ਸਰ ਨੇ, ਬਹੁਤ ਹਿੰਮਤ ਵਧਾਈ, ਹੌਸਲਾ ਦਿੱਤਾ। ਮੈਂ ਸੱਚੀ ਡਰਦਾ ਸੀਗਾ, ਕਿਉਂਕਿ ਯੋਗਰਾਜ ਸਰ ਦੇ ਨਾਲ ਕੰਮ ਕਰਨਾ ਤਾਂ ਮਤਲਬ ਸ਼ੇਰ ਦੇ ਮੂੰਹ 'ਚ ਹੱਥ ਦੇਣਾ ਹੀ ਹੈ।
ਇਹ ਗੱਲ ਸਿਰਫ, ਇਹ ਪਤਾ ਕਿੱਥੋਂ ਗੱਲ ਢੁਕਦੀ ਏ? ਇਹ ਹਰੀ ਸਿੰਘ ਨਲੂਏ ਨਾਲ ਗੱਲ ਢੁਕਦੀ ਏ। ਅੱਜ ਵੀ ਉੱਥੇ ਨਾ ਜਿਹੜੀਆਂ ਅਫਗਾਨਾਂ ਨੇ, ਉਹ ਪੁੱਤ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ, ਉਹ ਗੱਲ ਕਰੀ ਜਾਂਦਾ। ਇਹ ਹੋਣਾ ਵੀ ਚਾਹੀਦਾ, ਇਹੋ ਜਿਹਾ ਰੁਤਬਾ ਬਣਨਾ ਵੀ ਚਾਹੀਦਾ, ਪਰ ਹਰੇਕ ਨਾਲ ਨਹੀਂ ਹੈ। ਇਹ ਗੱਲ ਸਿਰਫ ਇੰਨੀ ਹੈ ਕਿ ਉਹ ਤੁਹਾਡੀ ਗੱਲ ਨੂੰ ਅੱਗੇ ਤੋਰਦਾ ਵੀ ਉਹ ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ। ਤੇ ਉਹ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਕਿਹਾ ਸੀ ਨਾ ਵੀ ਹੁਣ ਮਾਲਾ ਨਾਲ ਗੱਲ ਨਹੀਂ ਚੱਲਣੀ, ਹੁਣ ਸ਼ਸਤਰ ਪਹਿਨਣਾ ਪੈਣਾ ਹੈ। ਕਿਉਂ ਆਪਣੇ ਜਰਨੈਲ ਭਾਜੀ? ਸੋ ਜਦ ਸ਼ਸਤਰ ਪਹਿਨਣ ਨਾ ਮਾਲਾ ਦੇ ਨਾਲ ਨਾਲ, ਇਹ ਕੰਮ ਸੂਤ ਤਾਂ ਹੀ ਆਉਂਦਾ, ਇੱਦਾਂ ਆਉਂਦਾ ਨਹੀਂ। ਕਿਉਂਕਿ ਮੈਂ ਨਾ ਇੱਕ ਪੋਸਟਰ ਬਣਾਇਆ ਸੀ ਯੂਵੀ ਵਾਸਤੇ, ਉਹ ਹੁਣ ਵੀ ਹੈਗਾ। ਉਹਦੇ ਉੱਤੇ ਪਤਾ ਕੀ ਲਿਖਿਆ ਸੀ? ਮੈਂ ਕਿਹਾ, "ਪੁੱਤਰ, मुझे ये यकीन है कि कुछ काम इसके बगैर नहीं हो सकते।"
ਸੌਰੀ ਸਰ, ਮੈਂ ਇੱਕ ਗੱਲ ਕਹਿਣ ਲੱਗਾ, ਬੁਰਾ ਨਾ ਮੰਨਿਓ। ਸਰ ਬਾਰੇ ਨਾ ਕੁਝ ਅਫਵਾਹਾਂ ਫੈਲੀਆਂ ਹੋਈਆਂ ਸੀ ਪਹਿਲਾਂ, ਪਰ ਜਦੋਂ ਮੈਂ ਰੋਡੇ ਕਾਲਜ 'ਚ ਪਹਿਲੀ ਫਿਲਮ ਕੀਤੀ ਇਹਨਾਂ ਨਾਲ, ਮੈਂ ਉਹ ਸਾਰੇ ਬੰਦਿਆਂ ਨੂੰ ਜਵਾਬ ਦਿੱਤੇ ਜਾ ਕੇ। ਮੈਨੂੰ ਇੰਨਾ ਹੌਸਲਾ ਦਿੰਦੇ ਹੁੰਦੇ ਸੀਗੇ ਫਿਲਮ, ਮੈਂ ਬਹੁਤ ਬਿਮਾਰ ਸੀ ਰੋਡੇ ਕਾਲਜ ਫਿਲਮ 'ਚ, ਬਹੁਤ ਸਾਥ ਦਿੱਤਾ ਮੇਰਾ ਸਰ ਨੇ, ਬਹੁਤ ਹਿੰਮਤ ਵਧਾਈ, ਹੌਸਲਾ ਦਿੱਤਾ। ਮੈਂ ਸੱਚੀ ਡਰਦਾ ਸੀਗਾ, ਕਿਉਂਕਿ ਯੋਗਰਾਜ ਸਰ ਦੇ ਨਾਲ ਕੰਮ ਕਰਨਾ ਤਾਂ ਮਤਲਬ ਸ਼ੇਰ ਦੇ ਮੂੰਹ 'ਚ ਹੱਥ ਦੇਣਾ ਹੀ ਹੈ।
ਇਹ ਗੱਲ ਸਿਰਫ, ਇਹ ਪਤਾ ਕਿੱਥੋਂ ਗੱਲ ਢੁਕਦੀ ਏ? ਇਹ ਹਰੀ ਸਿੰਘ ਨਲੂਏ ਨਾਲ ਗੱਲ ਢੁਕਦੀ ਏ। ਅੱਜ ਵੀ ਉੱਥੇ ਨਾ ਜਿਹੜੀਆਂ ਅਫਗਾਨਾਂ ਨੇ, ਉਹ ਪੁੱਤ ਸੌਂ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ, ਉਹ ਗੱਲ ਕਰੀ ਜਾਂਦਾ। ਇਹ ਹੋਣਾ ਵੀ ਚਾਹੀਦਾ, ਇਹੋ ਜਿਹਾ ਰੁਤਬਾ ਬਣਨਾ ਵੀ ਚਾਹੀਦਾ, ਪਰ ਹਰੇਕ ਨਾਲ ਨਹੀਂ ਹੈ। ਇਹ ਗੱਲ ਸਿਰਫ ਇੰਨੀ ਹੈ ਕਿ ਉਹ ਤੁਹਾਡੀ ਗੱਲ ਨੂੰ ਅੱਗੇ ਤੋਰਦਾ ਵੀ ਉਹ ਸੱਚੇ ਰਾਹ ਚੱਲਦਾ ਉਸਤਤ ਕਰੇ ਜਹਾਨ। ਤੇ ਉਹ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਕਿਹਾ ਸੀ ਨਾ ਵੀ ਹੁਣ ਮਾਲਾ ਨਾਲ ਗੱਲ ਨਹੀਂ ਚੱਲਣੀ, ਹੁਣ ਸ਼ਸਤਰ ਪਹਿਨਣਾ ਪੈਣਾ ਹੈ। ਕਿਉਂ ਆਪਣੇ ਜਰਨੈਲ ਭਾਜੀ? ਸੋ ਜਦ ਸ਼ਸਤਰ ਪਹਿਨਣ ਨਾ ਮਾਲਾ ਦੇ ਨਾਲ ਨਾਲ, ਇਹ ਕੰਮ ਸੂਤ ਤਾਂ ਹੀ ਆਉਂਦਾ, ਇੱਦਾਂ ਆਉਂਦਾ ਨਹੀਂ। ਕਿਉਂਕਿ ਮੈਂ ਨਾ ਇੱਕ ਪੋਸਟਰ ਬਣਾਇਆ ਸੀ ਯੂਵੀ ਵਾਸਤੇ, ਉਹ ਹੁਣ ਵੀ ਹੈਗਾ। ਉਹਦੇ ਉੱਤੇ ਪਤਾ ਕੀ ਲਿਖਿਆ ਸੀ? ਮੈਂ ਕਿਹਾ, "ਪੁੱਤਰ, मुझे ये यकीन है कि कुछ काम इसके बगैर नहीं हो सकते।"